ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਬੇਟੇ ਬਾਬਾ ਸ੍ਰੀ ਚੰਦ ਦਾ ਬਾਲ ਜੀਵਨ। ਬਾਬਾ ਸ੍ਰੀ ਚੰਦ ਜੀ ਸੱਤ ਸਾਲਾਂ ਤੋਂ ਉੱਤੇ ਦੇ ਸਨ, ਜਦ ਕਿ ਬੇਬੇ ਨਾਨਕੀ ਜੀ ਦੀ ਝੋਲੀ ਪਾ ਕੇ ਗੁਰੂ ਨਾਨਕ ਦੇਵ ਜੀ ਜਗਤ ਸੁਧਾਰ ਨੂੰ ਚਲੇ ਗਏ ਸਨ। ਅੱਗੇ ਸ੍ਰੀ ਨਾਨਕੀ ਜੀ ਦੇ ਕੋਈ ਸੰਤਾਨ ਨਹੀਂ ਸੀ। ਥੋੜ੍ਹ ਥੋੜ੍ਹ ਵੀ ਅਨੁਭਵ ਕਰਦੇ ਸਨ, ਪਰ ਵੀਰ ਨਾਨਕ ਦੇ ਵਾਕਾਂ ਨੇ ਇਹਨਾਂ ਦੀ ਆਪਣੀ ਚਿੰਤਾ ਹੀ ਮੁਕਾ ਦਿੱਤੀ ਸੀ ਕਿ ਇਹ ਸ੍ਰੀ ਚੰਦ ਨੂੰ ਆਪਣੀਆਂ ਅੱਖਾਂ ਨਾਲ ਚਾਨਣ ਸਮਝਣ ਲੱਗੇ, ਅੱਖਾਂ ਦਾ ਚਾਨਣ ਸਮਝਣ ਲੱਗੇ। ਇਹਨਾਂ ਨੂੰ ਪਲ ਭਰ ਅੱਖੀਓਂ ਓਹਲੇ ਨਹੀਂ ਹੋਣ ਦਿੰਦੇ ਸਨ। ਜੇ ਕਿਤੇ ਜਾਣਾ ਚਾਹੁੰਦੇ ਤਾਂ ਕਮਲੀਆ ਜੀ ਨਾਲ ਜਾਂਦੇ, ਨਹੀਂ ਤਾਂ ਬੇਬੇ ਜੀ ਇਹਨਾਂ ਨੂੰ ਲਿਖਾਉਂਦੇ ਪੜ੍ਹਾਉਂਦੇ ਰਹਿੰਦੇ, ਕਿਉਂਕਿ ਇਹ ਆਪ ਪੇਕੇ ਘਰ ਹੁੰਦਿਆਂ ਹੀ ਕਈ ਧਾਰਮਿਕ ਪੁਸਤਕਾਂ ਅਤੇ ਫਾਰਸੀ ਵਿੱਚ ਵੀ ਪੜ੍ਹ ਚੁੱਕੇ ਸਨ। ਬੇਬੇ ਨਾਨਕੀ ਜੀ ਰਾਤ ਸਮੇਂ ਸ੍ਰੀ ਚੰਦ ਨੂੰ ਨਾਲ ਲੈ ਕੇ ਸੌਂਦੇ। ਜਦ ਤੀਕ ਨੀਂਦ ਨਾ ਆ ਜਾਏ, ਇਹਨਾਂ ਨੂੰ ਆਪਣੇ ਪਿਤਾ ਦੀਆਂ ਬਾਲ ਕਹਾਣੀਆਂ ਸੁਣਾਇਆ ਕਰਦੇ ਕਿ ਛੋਟੀ ਉਮਰੇ ਕਿਵੇਂ ਉਹਨਾਂ ਨੇ ਮੱਝਾਂ ਚਾਰੀਆਂ, ਖੇਤੀਆਂ ਹਰੀਆਂ ਕੀਤੀਆਂ, ਕਿਵੇਂ ਸੱਪ ਨੇ ਛਾਇਆ ਕੀਤੀ ਤੇ ਕਿਵੇਂ ਪਾਂਧੇ ਮੌਲਵੀ ਨੂੰ ਉੱਤਰ ਦਿੰਦੇ ਰਹੇ। ਜਿਵੇਂ ਜੰਝੂ ਪਾਉਣ ਦੀ ਰਸਮ ਵੇਲੇ ਆਸਾ ਦੀ ਵਾਰ ਵਿੱਚ ਮਹਾਰਾਜ ਜੀ ਨੇ ਫਰਮਾਇਆ, ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵੱਟ, ਇਹ ਜਨੇਊ ਜੀਆ ਕਾ ਹਈ ਤਾਂ ਪਾਂਡੇ ਕੱਤ। ਇੱਦਾਂ ਸਾਰੇ ਸ਼ਲੋਕ ਸੁਣਾ ਕੇ ਨਾ ਨਾ ਕਰ ਦਿੱਤੀ। ਇੱਕ ਰਾਤੀ ਬੇਬੇ ਜੀ ਨੇ ਇਹ ਵੀ ਸੁਣਾਇਆ ਕਿ ਕਿਵੇਂ ਵੀਰ ਨਾਨਕ ਨੇ ਸੰਤਾਂ ਮਹਾਤਮਾ ਨੂੰ ਰੋਟੀਆਂ ਖਵਾਈਆਂ ਤੇ ਇਹ ਇਸ ਸੇਵਾ ਨੂੰ ਖਰਾ ਸੌਦਾ ਕੀਤਾ ਦੱਸਿਆ। ਤਦ ਪਿਤਾ ਕਾਲੂ ਜੀ ਨੇ ਚਪੇੜਾਂ ਮਾਰੀਆਂ ਸਨ, ਅਸੀਂ ਮਸਾਂ ਦੌੜ ਕੇ ਛੁਡਾਇਆ, ਨਹੀਂ ਤਾਂ ਹੋਰ ਵੀ ਮਾਰ ਪੈਂਦੀ। ਬੇਬੇ ਜੀ ਨੇ ਹੱਸਦੇ ਹੱਸਦੇ ਕਹਾਣੀ ਸੁਣਾਈ, ਪਰ ਬਾਬਾ ਸ੍ਰੀ ਚੰਦ ਵੀ ਠਾਹ ਠਾਹ ਕਰਕੇ ਹੱਸੇ। ਫਿਰ ਬੋਲੇ, ਤਦ ਪਿਤਾ ਜੀ ਰੋਏ ਕਿ ਨਾ ਰੋਏ? ਬੇਬੇ ਜੀ ਨੇ ਦੱਸਿਆ, ਉਹ ਉੱਕਾ ਨਹੀਂ ਰੋਏ, ਸਗੋਂ ਮੁਸ ਮੁਸ ਕਰਕੇ ਕਰਦੇ ਹੱਸਦੇ ਰਹੇ। ਬਾਬਾ ਜੀ ਨੇ ਤੋਤਲੀ ਜ਼ੁਬਾਨ ਨਾਲ ਫਿਰ ਪੁੱਛਿਆ, ਭੂਆ ਜੀ, ਕੀ ਮੈਂ ਸੰਤਾਂ ਨੂੰ ਰੋਟੀਆਂ ਖਵਾਵਾਂਗਾ ਤਾਂ ਮੇਰੇ ਪਿਤਾ ਆ ਕੇ ਮੈਨੂੰ ਵੀ ਮਾਰਨਗੇ? ਇਹ ਸੁਣ ਕੇ ਬੇਬੇ ਜੀ ਨੇ ਘੁੱਟ ਕੇ ਇਹਨਾਂ ਨੂੰ ਛਾਤੀ ਨਾਲ ਲਾਇਆ ਅਤੇ ਆਖਿਆ, ਲਾਲ ਜੀਓ, ਤੁਸੀਂ ਐਸਾ ਕਰੋਗੇ ਤਾਂ ਤੁਹਾਡੇ ਪਿਤਾ ਜੀ ਸਗੋਂ ਖੁਸ਼ ਹੋਣਗੇ। ਉਹ ਆਪ ਸੰਤਾਂ ਭਗਤਾਂ ਦੀ ਸੇਵਾ ਕਰਨ ਵਾਲੇ ਭਲਾ ਤੁਹਾਡੇ ਤੇ ਨਾਰਾਜ਼ ਕਿਵੇਂ ਹੋਣ? ਉਹ ਤਾਂ ਸਾਰਿਆਂ ਨੂੰ ਸੇਵਾ ਸਿਮਰਨ ਹੀ ਸਿਖਾਉਣ ਗਏ ਹਨ। ਇਉਂ ਕਹਾਣੀਆਂ ਸੁਣਾ ਸੁਣਾ ਕੇ ਬੇਬੇ ਜੀ ਇਹਨਾਂ ਨੂੰ ਸਵਾ ਕੇ ਆਪ ਸੌਂ ਜਾਇਆ ਕਰਦੇ।
ਫਿਰ ਸਮਾਧੀਆਂ ਲਗਾਉਣ ਦੀ ਆਦਤ ਪੈ ਗਈ। ਮੋਦੀਖਾਨਾ ਚਲਾਉਂਦਿਆਂ ਗੁਰੂ ਜੀ ਪ੍ਰਸ਼ਾਦਾ ਘਰ ਆ ਕੇ ਛਕਿਆ ਕਰਦੇ ਸਨ। ਰਾਤ ਨੂੰ ਸੌਣ ਵੇਲੇ ਸ੍ਰੀ ਚੰਦ ਵੀ ਨਾਲ ਹੀ ਸੌਂ ਜਾਇਆ ਕਰਦੇ। ਕਦੀ ਕਿਤੇ ਮੋਦੀਖਾਨੇ ਚਲੇ ਜਾਂਦੇ ਤਾਂ ਉਹ ਉੱਥੇ ਵੀ ਚਲੇ ਜਾਂਦੇ। ਗੁਰੂ ਜੀ ਰਾਤ ਵੇਲੇ ਇਹਨਾਂ ਨੂੰ ਸੰਤਾਂ ਭਗਤਾਂ ਦੀਆਂ ਸਾਖੀਆਂ ਸੁਣਾ ਸੁਣਾ ਕੇ ਪਰਚਾਈ ਰੱਖਦੇ ਸਨ ਤੇ ਇਹ ਵੀ ਧਿਆਨ ਨਾਲ ਸੁਣਿਆ ਕਰਦੇ। ਗੁਰੂ ਨਾਨਕ ਜੀ ਰਾ ਪਹਿਰ ਰਾਤ ਰਹਿੰਦੀ ਉੱਠ ਕੇ ਇਸ਼ਨਾਨ ਕਰਦੇ, ਫਿਰ ਸਮਾਧੀ ਲਾ ਕੇ ਬੈਠਦੇ ਹੁੰਦੇ ਸਨ। ਕਦੀ ਕਦਾਈਂ ਸ੍ਰੀ ਚੰਦ ਵੀ ਅੱਖ ਖੁੱਲ੍ਹ ਜਾਂਦੀ ਤਾਂ ਉਹ ਵੀ ਪਿਤਾ ਜੀ ਨੂੰ ਬੈਠੇ ਵੇਖ ਕੇ ਉਹ ਵੀ ਬੈਠ ਜਾਂਦੇ। ਇਹ ਵਿੱਚੋਂ ਚੇਤਨ ਤੇ ਸਿਆਣੇ ਸਨ, ਪੂਰਾ ਪੂਰਾ ਧਿਆਨ ਰੱਖਦੇ ਕਿ ਸੋਚਦੇ ਕਿ ਪਿਤਾ ਜੀ ਅੱਖਾਂ ਮੀਟ ਕੇ ਬੈਠਦੇ ਹਨ, ਕੋਈ ਚੰਗੀ ਗੱਲ ਹੋਣੀ ਹੈ। ਇਹ ਵੀ ਉਸੇ ਤਰ੍ਹਾਂ ਅੱਖਾਂ ਮੀਚ ਕੇ ਬੈਠੇ ਰਹਿੰਦੇ ਤਾਂ ਇਉਂ ਇਹਨਾਂ ਨੂੰ ਸਮਾਧੀ ਲਾ ਕੇ ਬੈਠਣ ਦੀ ਆਦਤ ਪੈ ਗਈ। ਸਮਾਧੀ ਤੋਂ ਉੱਠਣ ਵੇਲੇ ਗੁਰੂ ਜੀ ਨੇ ਕਈ ਵਾਰੀ ਇਹਨਾਂ ਨੂੰ ਐਸਾ ਦੇਖਿਆ ਕਿ ਧਰੂ ਭਗਤ ਵਾਂਗੂ ਸ੍ਰੀ ਚੰਦ ਵੀ ਬੈਠਾ ਰਹਿੰਦਾ ਹੈ। ਇਸ ਨੂੰ ਸਿਮਰਨ ਭਗਤੀ ਦੀ ਕਿਤਨੀ ਲਗਨ ਹੋਵੇਗੀ ਤੇ ਕਿਤਨਾ ਤਪਸਵੀ ਆਸਣ ਦਾ ਪੱਕਾ ਹੋਵੇਗਾ, ਐਸਾ ਇਹਨਾਂ ਦੀ ਬਚਪਨ ਦੀ ਬੈਠਕ ਤੋਂ ਹੀ ਗੁਰੂ ਜੀ ਨੇ ਅਨੁਮਾਨ ਕਰ ਲਿਆ ਸੀ। ਇਸ ਤੋਂ ਵਧੀਕ ਗੁਰੂ ਜੀ ਨੂੰ ਹੋਰ ਕੀ ਚਾਹੀਦਾ ਸੀ ਕਿ ਲੋਕਾਂ ਦੇ ਬਾਲਕਾਂ ਨੂੰ ਨਿੱਕੀ ਉਮਰੇ ਸਮਾਧੀਆਂ ਲਵਾ ਨਾਮ ਜਪਾਉਣ ਵਾਲਿਆਂ ਦਾ ਆਪਣਾ ਬਾਲਕ ਹੁਣੇ ਹੀ ਇਹਨਾਂ ਦੀ ਚਾਲੀ ਚੱਲਣ ਲੱਗਾ ਹੈ। ਗੁਰੂ ਜੀ ਆਪਣੇ ਸ੍ਰੀ ਚੰਦ ਜੀ ਦੀ ਇਸ ਪੱਕੀ ਬੈਠਕ ਨੂੰ ਦੇਖ ਕੇ ਖੁਸ਼ ਹੁੰਦੇ ਤੇ ਸਿਮਰਨ ਰੀਤ ਅਤੇ ਨਾਮ ਜਪਣ ਦੇ ਗੁਣ ਵੀ ਸਮਝਾਇਆ ਕਰਦੇ ਸਨ। ਹੁਣ ਬਾਬਾ ਸ੍ਰੀ ਚੰਦ ਜੀ ਨੂੰ ਬੇਬੇ ਨਾਨਕੀ ਜੀ ਆਪਣੇ ਨਾਲ ਲੈ ਕੇ ਸੌਂਦੇ ਸਨ, ਪਰ ਠੀਕ ਉਸੇ ਸਮੇਂ ਪਿਛਲੇ ਪਹਿਰ ਬਾਬਾ ਜੀ ਰੋਜ਼ ਉੱਠ ਖ ਉੱਠ ਬੈਠਦੇ। ਇੱਕ ਦੋ ਦਿਨ ਤਾਂ ਬਾਬਾ ਬੇਬੇ ਜੀ ਨੇ ਸਧਾਰਨ ਗੱਲ ਜਾਣੀ, ਸਮਝਿਆ ਕਿ ਟੱਟੀ ਪਿਸ਼ਾਬ ਆਉਣ ਕਰਕੇ ਜਾਗਦੇ ਹਨ। ਬੇਬੇ ਜੀ ਚੁੱਕ ਕੇ ਸੁਚੇਤ ਕਰਾਉਣ ਦਾ ਯਤਨ ਕਰਦੇ ਤੇ ਸੁਆ ਦਿੰਦੇ, ਪਰ ਥੋੜ੍ਹੀ ਦੇਰ ਮਗਰੋਂ ਉਹ ਫਿਰ ਉੱਠ ਬੈਠਦੇ। ਤਦ ਬੇਬੇ ਜੀ ਨੇ ਇਸ ਭੇਤ ਨੂੰ ਪਾ ਲਿਆ ਕਿ ਸਿਮਰਨ ਕਰਨ ਦਾ ਸੁਭਾਅ ਪੈ ਗਿਆ ਹੈ ਇਹਨਾਂ ਤਾਈਂ, ਫਿਰ ਹਿਲਾਣਾ ਜੁਲਾਣਾ ਛੱਡ ਦਿੱਤਾ ਤੇ ਪੱਕਾ ਅਭਿਆਸੀ ਜਾਣਿਆ। ਹੁਣ ਤਾਂ ਬੇਬੇ ਜੀ ਇਹਨਾਂ ਨਾਲ ਮੰਜੇ ਉੱਤੇ ਬੈਠਣ ਸੌਣ ਨੂੰ ਵੀ ਇਹਨਾਂ ਦੀ ਨਿਰਾਦਰੀ ਹੁੰਦੀ ਸਮਝ ਕੇ ਡਰਨ ਲੱਗੇ, ਪਰ ਫਿਰ ਵਡੱਪਣ ਵਿੱਚ ਆ ਜਾਂਦੇ ਤੇ ਕੋਈ ਡਰ ਨਹੀਂ ਹੈ, ਮੈਨੂੰ ਮਾਤਾ ਤੁਲ ਜਾਣ ਕੇ ਹੀ ਝੋਲੀ ਪਾ ਗਏ ਹਨ, ਮੈਨੂੰ ਨੀਂਦ ਕਿਵੇਂ ਆਵੇਗੀ। ਸਤਿਗੁਰੂ ਨਾਨਕ ਦੇਵ ਜੀ ਮਿਹਰਾਂ ਕਰਨੀਆਂ, ਮਿਹਰਾਂ ਕਰਨੀਆਂ, ਸਤਿਗੁਰੂ ਨਾਨਕ ਜੀ ਮਿਹਰਾਂ ਕਰਨੀਆਂ। ਸਤਿਨਾਮ ਸ੍ਰੀ ਵਾਹਿਗੁਰੂ ਜੀ।